ਵੱਡੀ। ਸੋ ਇਹਦੀ ਮੈਂ ਗੱਲ ਕਰਾਂ ਫਿਲਮ ਦੀ, ਤੇ ਅਸੀਂ ਅਕਸਰ ਪ੍ਰੋਡਿਊਸਰਸ ਨੂੰ ਵਧਾਈ ਦਿੰਦੇ ਹੁੰਦੇ ਹਾਂ ਫਿਲਮ ਦੀ, ਬਹੁਤ ਮੁਬਾਰਕਾਂ ਜੀ, ਹਨਾ। ਪਰ ਇਹਦੇ ਲਈ I would like to say thanks to Gippy Grewal. ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਇਹੋ ਜਿਹੀਆਂ ਫਿਲਮਾਂ ਬਣਾਉਣ ਵਾਸਤੇ ਔਰ ਸਾਨੂੰ ਇਹੋ ਜਿਹਾ ਇੱਕ ਫਿਲਮਾਂ ਦਾ ਦੌਰ ਦੇਣ ਵਾਸਤੇ। ਫਿਲਮ ਦੇਣ ਲਈ ਨਹੀਂ, ਇਹਦੇ ਨਾਲ ਦੌਰ ਚੱਲਦੇ ਨੇ। ਇੱਕ ਚੰਗੀ ਜਦੋਂ ਸ਼ੁਰੂਆਤ ਹੁੰਦੀ ਹੈ, ਉਹਦੇ ਨਾਲ ਦੌਰ ਚੱਲਦੇ ਨੇ। ਕਹਿੰਦੇ ਕੁਛ ਦੇਰ ਕੀ ਖਾਮੋਸ਼ੀ ਹੈ, ਫਿਰ ਸੇ ਸ਼ੋਰ ਆਏਗਾ, ਤੁਹਾਰਾ ਵਕਤ ਆਇਆ ਹੈ, ਹਮਾਰਾ ਦੌਰ ਆਏਗਾ।
ਆਹਾ,
ਸੋ ਅਸੀਂ ਬੜੇ ਸਾਲ ਖਾਮੋਸ਼ੀ ਰੱਖੀ। ਮੈਂ ਆਪਣੀ ਗੱਲ ਕਰਾਂ ਜੇ, ਇੱਕ ਕਲਾਕਾਰ ਦੀ ਤੌਰ ਤੇ ਕੰਮ ਕਰਨ ਨੂੰ ਬਹੁਤ ਤਰਸੇ ਹਾਂ, ਕਮੇਡੀਅਨ ਦੀ ਤੌਰ ਤੇ ਬੜੇ ਸਾਲ ਕੰਮ ਕੀਤਾ, ਪਰ ਉਮੀਦ ਸੀ ਕਿ ਸਾਡਾ ਦੌਰ ਆਏਗਾ। ਔਰ ਆ ਸਾਰੇ ਥੀਏਟਰ ਆਰਟਿਸਟ ਬੈਠੇ ਨੇ, ਸਾਰਿਆਂ ਦਾ ਦੌਰ ਆਇਆ, ਠੀਕ ਹੈ ਨਾ ਜੀ?
ਯੈਸ, ਬਿਲਕੁਲ ਸਹੀ, ਬਿਲਕੁਲ
ਔਰ ਫਿਲਮ ਦੇ ਵਿੱਚ ਕੁਝ ਗਲਿਟਰਿੰਗ ਚੀਜ਼ਾਂ ਵਿਕਦੀਆਂ ਹੁੰਦੀਆਂ ਸੀ, ਜਿਹੜੀਆਂ ਗਲਿਟਰ ਕਰਦੀਆਂ ਸੀ, ਚਮਕਦੀਆਂ ਸੀ, ਪਰ ਉਹਨਾਂ 'ਚ ਅਸਰ ਨਹੀਂ ਸੀ ਹੁੰਦਾ। ਕੋਲ ਜਾ ਕੇ ਵੇਖੀਦਾ ਸੀ ਤੇ ਲੱਗਦਾ ਸੀ ਲਿਸ਼ਕਣਾ ਕਾਗਜ਼ ਹੀ ਹੈ ਬਸ। ਉਹ ਯਥਾਰਥ ਕਦੋਂ ਵਿਕੇਗਾ, ਉਹਦੀ ਉਡੀਕ ਸੀ। ਇਹਨਾਂ ਫਿਲਮਾਂ ਦੇ ਨਾਲ ਉਹ ਦੌਰ ਆਇਆ, ਮੈਂ ਕਹਿ ਸਕਦਾ ਜੀ। ਸੋਲਾਂ ਦੇ ਵਿੱਚ ਜਦੋਂ ਫਿਲਮ ਆਉਂਦੀ ਹੈ ਅਰਦਾਸ, ਵਾਕਈ ਪਹਿਲੋਂ ਮੈਂ ਹੀ ਗਿੱਪੀ ਹੁਣਾਂ ਨੂੰ ਰੋਕਿਆ ਕਿ ਛੱਡੋ ਪਰਾਂ ਭਾਜੀ, ਪੰਗਾ ਕਿਉਂ ਲੈਣਾ, ਕੈਰੀ ਔਨ ਜੱਟਾ ਵਰਗੀਆਂ ਫਿਲਮਾਂ ਬਣਾਉਂਦੇ ਪਏ ਆ, ਠਾਹ ਠਾਹ ਚੱਲਦੀਆਂ ਪਈਆਂ, ਹਨਾ।
ਠੀਕ ਹੈ।
ਤੇ ਮੈਂ ਕਿਹਾ ਇਹ ਕਿਹੜਾ ਪੰਗਾ ਲੈਣ ਲੱਗੇ? ਕਹਿੰਦੇ ਨਹੀਂ ਭਾਜੀ, ਮਨ 'ਚ ਹੈ। ਤੇ ਫਿਰ ਜਦੋਂ ਮੈਂ ਕਿਹਾ ਮਨ 'ਚ ਜਿਹੜੀ ਚੀਜ਼ ਆਉਂਦੀ ਹੈ ਨਾ, ਫਿਰ ਉਹ ਕਰ ਲੈਣੀ ਚਾਹੀਦੀ, ਕਿਉਂਕਿ ਮਨ 'ਚ ਪਤਾ ਨਹੀਂ ਸਾਡੇ ਆਈ ਹੈ ਕਿ ਸਤਿਗੁਰੂ ਨੇ ਪਾਈ ਹੈ।
ਆ ਕੀ ਬਾਤ ਹੈ, ਸ਼ਾਨਦਾਰ, ਸ਼ਾਨਦਾਰ।
ਸੋ ਮੈਂ ਕਿਹਾ ਕਰ ਲੈਣੀ ਚਾਹੀਦੀ। ਫਿਰ ਅਸੀਂ ਉਹ ਚੀਜ਼ ਕੀਤੀ ਤੇ ਉਸ ਤੋਂ ਇੱਕ ਇਹ ਦੌਰ ਸ਼ੁਰੂ ਹੁੰਦਾ। ਔਰ ਮੈਂ ਪਹਿਲੀ ਫਿਲਮ ਅਸੀਂ ਬਣਾ ਕੇ ਦੂਜੀ ਵਾਰ ਇਹ ਸੋਚਿਆ ਸੀ ਕਿ ਪਹਿਲੀ ਇੰਨੀ ਹਿੱਟ ਹੋਈ ਹੈ, ਦੂਜੀ ਸਾਨੂੰ ਬਣਾਉਣੀ ਚਾਹੀਦੀ ਹੈ, ਹਨਾ। ਅਰਦਾਸ ਕਰਾਂ ਜਦੋਂ ਆਪਣਾ ਜਲਵਾ ਦਿਖਾਉਂਦੀ ਹੈ, ਫਿਰ ਸਾਨੂੰ ਲੱਗਦਾ ਕਿ ਹੁਣ ਤੀਜੀ ਬਣਾਉਣੀ ਪੈਣੀ ਹੈ।
ਆਹਾ,
ਪਹਿਲੀ ਚਾਹੀਦੀ ਸੀ, ਹੁਣ ਪੈਣੀ ਸੀ, ਕਿ ਲੋਕਾਂ ਨੂੰ ਉਡੀਕ ਸੀ। ਪਰ ਇਹ ਫਿਲਮ ਨੂੰ ਦੇਖਣ ਤੋਂ ਬਾਅਦ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇਹ ਤੋਂ ਬਾਅਦ ਤਾਂ ਨਾ ਅਸੀਂ ਬਣਾਉਣੀ ਪੈਣੀ ਹੈ, ਨਾ ਚਾਹੀਦੀ ਹੈ, ਸਾਡੀ ਜ਼ਿੰਮੇਵਾਰੀ ਬਣ ਗਈ ਅੱਜ ਤੋਂ ਬਾਅਦ ਕਿ ਇੱਦਾਂ ਦਾ ਸਿਨੇਮਾ ਅਸੀਂ ਕਰਦੇ ਰਹੀਏ, ਤਾਂ ਕਿ ਸਿਨੇਮਾ ਹਮੇਸ਼ਾ ਆਪਣੇ ਆਪ ਨੂੰ ਸਮਰੱਥ ਮਹਿਸੂਸ ਕਰਦਾ ਰਹੇ, ਪੰਜਾਬੀ ਸਿਨੇਮਾ।
ਹੂੰ
ਔਰ ਜਦੋਂ ਅਸੀਂ ਅਰਦਾਸ ਵਰਗੀ ਫਿਲਮ ਦੀ ਗੱਲ ਕਰਦੇ ਹਾਂ, ਤੇ ਇਹਦਾ ਨਾਮ ਟਾਈਟਲ ਦੇ ਮਗਰ ਵੀ ਇੱਕ ਕਹਾਣੀ ਹੈ। ਅਸੀਂ ਪਹਿਲੋਂ ਬਣਾਈ ਫਿਲਮ ਅਰਦਾਸ, ਉਹ ਲੋਕਾਂ ਨੇ ਅਥਾਹ ਪਿਆਰ ਦਿੱਤਾ। ਫਿਰ ਅਸੀਂ ਬਣਾਈ ਅਰਦਾਸ ਕਰਾਂ, ਉਹਦੇ 'ਚ ਇੱਕ ਸਿਮਿਲਰਿਟੀ ਸੀ ਕਿ ਅਰਦਾਸ ਵੀ ਅਸੀਂ ਮੋਸਟਲੀ ਆਪਣੀ ਇੱਛਾ ਲੈ ਕੇ ਜਾਂਦੇ ਹਾਂ ਕਿ ਸਤਿਗੁਰੂ ਆਹ ਕਰ ਦਿਓ ਸਾਡੇ ਲਈ ਜਾਂ ਇੱਦਾਂ ਹੋ ਜਾਏ। ਅਰਦਾਸ ਕਰਾਂ ਤੋਂ ਤਾਂ ਕਲੀਅਰ ਹੈ ਕਿ ਮੈਂ ਆਪਣੀ ਬੇਨਤੀ ਲੈ ਕੇ ਗਿਆ। ਅਸੀਂ ਉਸ ਤੋਂ ਬਾਅਦ ਬੜੀਆਂ ਸਿਟਿੰਗਸ ਹੋਈਆਂ, ਕਿੱਦਾਂ ਦੀ ਫਿਲਮ ਬਣਾਈ ਜਾਵੇ, ਬੜੇ ਆਈਡੀਆ ਡਿਸਕਸ ਹੋਏ। ਮੀਨਵਾਈਲ ਕੋਵਿਡ ਆ ਗਿਆ।
ਕੋਵਿਡ 'ਚ ਸਭ ਕੁਝ ਬੰਦ ਹੋ ਗਿਆ, ਪਰ ਉਹ ਸਾਨੂੰ ਇੱਕ ਥਾਟ ਦੇ ਗਿਆ ਕੋਵਿਡ ਕਿ ਜਦੋਂ ਅਸੀਂ ਹੁਣ ਅਗਲੀ ਗੱਲ ਕਰਨੀ ਹੈ ਨਾ, ਸਾਡਾ ਫਲਸਫਾ ਤਾਂ ਇਹ ਕਹਿੰਦਾ ਸਿੱਖ ਧਰਮ ਦਾ ਕਿ ਅਰਦਾਸ ਤਾਂ ਆਪਣੇ ਲਈ ਥੋੜ੍ਹਾ ਇਕੱਲੀ ਹੁੰਦੀ ਹੈ, ਤਾਂ ਸਰਬੱਤ ਲਈ ਹੁੰਦੀ ਹੈ। ਉੱਥੋਂ ਕਿਤੇ ਨਾ ਕਿਤੇ ਆਈਡੀਆ ਥਾਟ ਆਇਆ ਇਹ ਵਾਲਾ ਕਿ ਅੱਗੋਂ ਜਿਹੜੀ ਫਿਲਮ ਬਣੇਗੀ ਉਹਦਾ ਨਾਮ ਹੋਏਗਾ ਅਰਦਾਸ ਸਰਬੱਤ ਦੇ ਭਲੇ ਦੀ, ਕਿਉਂਕਿ ਸਾਰਿਆਂ ਨੂੰ ਸਮੱਸਿਆ 'ਚ ਦੇਖਿਆ, thank you ਜੀ, ਸੰਸਾਰ ਨੂੰ ਜੂਝਦਿਆਂ ਦੇਖਿਆ ਤੇ ਲੱਗਾ ਕਿ ਸਾਡਾ ਤੇ ਫਲਸਫਾ ਹੀ ਇਹ ਹੈ ਕਿ ਅਰਦਾਸ ਸਰਬੱਤ ਦੇ ਭਲੇ ਦੀ।
ਬਹੁਤ
ਔਰ ਇਸ ਫਿਲਮ ਦੇ ਵਿੱਚ ਨਿੱਜੀ ਤਕਲੀਫਾਂ ਤੁਹਾਨੂੰ ਕਈ ਪਰਿਵਾਰਾਂ ਦੀਆਂ ਦੇਖਣ ਨੂੰ ਮਿਲਣਗੀਆਂ, ਪਰ ਉਹਦੇ ਵਿੱਚ ਵੀ ਤੁਹਾਨੂੰ ਲੱਗੇਗਾ ਕਿ ਨਿੱਜੀ ਨਹੀਂ, ਅਸਲ 'ਚ ਇਹ ਸਮੁੱਚੀ ਗੱਲ ਹੈ। ਇਹ ਸਮਾਜ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਨੇ, ਪਨਪ ਰਹੀਆਂ ਨੇ, ਵੱਧ ਰਹੀਆਂ ਨੇ, ਉਹਨਾਂ ਨੂੰ ਲੈ ਕੇ ਇਹ ਜੇ ਇੱਕ ਕੰਪਾਈਲੇਸ਼ਨ ਹੈ ਸਾਡੇ ਜਜ਼ਬਾਤ ਦੀ ਔਰ ਸਤਿਗੁਰੂ ਦੇ ਓਟ ਆਸਰੇ ਦੀ ਕਿ ਜਦੋਂ ਅਰਦਾਸ ਸਰਬੱਤ ਦੇ ਭਲੇ ਦੀ ਕਰਦੇ ਹਾਂ ਤੇ ਸਤਿਗੁਰੂ ਆਪ ਮਿਹਰ ਕਰਦੇ ਨੇ। ਔਰ ਪਹਿਲੀ ਵਾਰੀ ਹੋਣ ਜਾ ਰਿਹਾ ਕਿ ਵੱਡੀ ਸਿਲਵਰ ਸਕਰੀਨ ਤੇ ਲੋਕਾਂ ਨੂੰ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਹੋਣਗੇ। ਬਹੁਤ ਸਾਰੀ ਸੰਗਤ ਨੇ ਜਿਹੜੇ ਬਾਹਰ ਰਹਿੰਦੇ ਨੇ, ਈਵਨ ਇੱਥੇ ਰਹਿਣ ਵਾਲਿਆਂ ਨੇ ਵੀ ਬਹੁਤਿਆਂ ਨੇ ਦਰਸ਼ਨ ਨਹੀਂ ਕੀਤੇ, ਉਹਨਾਂ ਨੂੰ ਤੇ ਜਾਣਾ ਚਾਹੀਦਾ, ਜਾ ਕੇ ਦਰਸ਼ਨ ਕਰਨੇ ਚਾਹੀਦੇ।
ਵਾਹ
ਪਰ ਬਹੁਤ ਸਾਰੇ ਲੋਕਾਂ ਦੀਆਂ ਮਜਬੂਰੀਆਂ ਨੇ, ਉਹ ਬਾਹਰ ਰਹਿੰਦੇ ਨੇ, ਫੋਰਨ ਰਹਿੰਦੇ ਨੇ, ਉਹਨਾਂ ਚੋਂ ਵੀ ਕਈ ਮਜਬੂਰ ਨੇ, ਫੋਰ ਸਮ ਰੀਜ਼ਨ ਉਹ ਇੰਡੀਆ ਹੀ ਨਹੀਂ ਆ ਸਕਦੇ। ਉਹਨਾਂ ਨੂੰ ਵੱਡੀ ਸਕਰੀਨ ਤੇ ਮਹਾਰਾਜ ਦੇ ਦਰਸ਼ਨ ਹੋਣੇ ਆਪਣੇ ਆਪ 'ਚ ਵੀ ਇੱਕ ਵੱਡੀ ਪ੍ਰਾਪਤੀ ਹੋਏਗੀ। ਤੇ ਮੈਂ ਜਿੱਥੋਂ ਸ਼ੁਰੂ ਕੀਤਾ ਸੀ ਉੱਥੇ ਹੀ ਖਤਮ ਕਰਾਂਗਾ ਕਿ thank you so much Gippy ji ਕਿ ਸਾਨੂੰ ਇਹੋ ਜਿਹਾ ਕੰਮ ਕਰਨ ਦਾ ਵੀ ਤੁਸੀਂ ਪਲੈਟਫਾਰਮ ਦਿੱਤਾ, ਵਰਨਾ ਫਿਲਮਾਂ ਤੇ ਅਸੀਂ ਕਰੀ ਜਾਣੀ, ਅੱਗੋਂ ਵੀ ਕਰਾਂਗੇ, ਪਰ ਇਹ ਇੱਕ ਕਲਾਕਾਰ ਲਈ ਔਰ ਇੱਕ ਸਮਾਜਿਕ ਜ਼ਿੰਮੇਵਾਰ ਇਨਸਾਨ ਲਈ ਬਹੁਤ ਅਹਿਮ ਗੱਲ ਹੁੰਦੀ ਹੈ ਜਦੋਂ ਸੁਸਾਇਟੀ ਲਈ ਇੱਦਾਂ ਦਾ ਕੰਮ ਕਰਨ ਦਾ ਮੌਕਾ ਮਿਲਦਾ। ਬਹੁਤ ਸ਼ੁਕਰੀਆ ਜੀ।
ਵਾਹ ਜੀ ਵਾਹ, ਬਿਲਕੁਲ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।